ਫਗਵਾੜਾ ਵਿਖੇ ਬੀਤੀ ਰਾਤ ਚੋਰਾਂ ਨੇ ਚਾਹਲ ਨਗਰ ਵਿਖੇ ਸਥਿਤ ਦੋ ਮੈਡੀਕਲ ਸਟੋਰਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਨਕਦੀ ਚੋਰੀ ਕਰ ਲਈ ਅਤੇ ਦੋ ਦੁਕਾਨਾਂ ਦੀ ਭੰਨਤੋੜ ਵੀ ਕੀਤੀ। ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਮੈਡੀਕਲ ਸਟੋਰ ਮਾਲਕਾਂ ਨੇ ਦੱਸਿਆ ਕਿ ਉਹਨਾਂ ਨੂੰ ਸਵੇਰੇ ਆ ਕੇ ਪਤਾ ਲੱਗਾ ਕਿ ਉਹਨਾਂ ਦੀ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਹੈ ਅਤੇ ਜਦੋਂ ਉਹਨਾਂ ਨੇ ਅੰਦਰ ਜਾ ਕੇ ਦੇਖਿਆ ਤਾਂ ਉਹਨਾਂ ਦੇ ਗੱਲੇ ਵਿੱਚ ਪਏ ਪੈਸੇ ਗਾਇਬ ਸਨ, ਜਦਕਿ ਸੀਸੀਟੀਵੀ ਅਤੇ ਡੀਵੀਆਰ ਵੀ ਖਰਾਬ ਪਿਆ ਹੋਇਆ ਸੀ। ਉਹਨਾਂ ਇਸ ਚੋਰੀ ਸੰਬੰਧੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ।
ਕੀ ਨਾਮ ਆਪਣਾ?
ਮੇਰਾ ਨਾਮ ਰਜੇਸ਼ ਕੁਮਾਰ ਹੈ ਜੀ। ਮੈਂ ਭਾਰਤ ਮੈਡੀਕਲ ਹਾਲ ਚਾਹਲ ਨਗਰ ਦਵਾਈਆਂ ਦੀ ਦੁਕਾਨ ਕਰਦਾ ਜੀ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ?
ਮਾਮਲਾ ਜੀ, ਸਵੇਰੇ 3:30 ਦੇ 4 ਦੇ ਵਿੱਚ ਵਿੱਚ ਚਾਰ ਬੰਦੇ ਆਏ ਆ ਜੀ, ਗੱਡੀ 'ਚ ਸੀਗੇ ਤੇ ਉਹਨਾਂ ਨੇ ਪਹਿਲਾਂ ਤਾਂ ਬਾਲਾ ਜੀ ਮੈਡੀਕਲ ਹਾਲ ਨਾਲ ਦੀ ਦੁਕਾਨ ਆ, ਉਹਦਾ ਸ਼ਟਰ ਚੱਕਿਆ ਤੇ ਉਹ ਸ਼ਟਰ ਚੱਕ ਕੇ ਗੱਲਾ ਗੁੱਲਾ ਪੱਟਿਆ, ਏਸੀ ਵਗੈਰਾ ਵੀ ਮੇਰੇ ਖਿਆਲ ਉਹਨਾਂ ਦਾ ਪੱਟਿਆ, ਸਾਰਾ ਕੁਝ ਲੈ ਗਏ। ਫਿਰ ਉਹਨਾਂ ਦਾ ਸ਼ਟਰ ਬੰਦ ਕਰਕੇ ਮੈਂ ਭਾਰਤ ਮੈਡੀਕਲ ਹਾਲ 'ਚ ਆਏ, ਉਹਨਾਂ ਨੇ ਸ਼ਟਰ ਚੱਕਿਆ ਤੇ ਮੇਰਾ ਗੱਲਾ ਭੰਨਿਆ, ਕੈਮਰੇ ਭੰਨੇ, ਉਹਦੇ 'ਚੋਂ ਗੱਲੇ 'ਚ 17-18 ਹਜ਼ਾਰ ਰੁਪਇਆ ਸੀ, ਉਹ ਲੈ ਗਏ। ਤੇ ਉਸ ਤੋਂ ਬਾਅਦ ਕੈਮਰੇ ਸਾਰੇ ਭੰਨ ਗਏ, ਗੱਲਾ ਭੰਨ ਗਏ, ਮੇਰਾ ਕਾਫੀ ਨੁਕਸਾਨ ਕਰ ਗਏ।
ਸਰ, ਇਹ ਆਪਾਂ ਨੂੰ ਕਿੰਨੇ ਕੁ ਵਜੇ ਇਤਲਾਹ ਮਿਲੀ ਹੈ?
4 ਵਜੇ ਪੂਰੇ ਜੀ। ਕੋਈ ਰਾਹਗੀਰੀ ਚਾਰ ਜਾ ਰਹੇ ਸੀਗੇ, ਉਹਨਾਂ ਨੇ ਦੇਖਿਆ ਵੀ ਮੇਰਾ ਨੰਬਰ ਬਾਹਰ ਬੋਰਡ ਤੇ ਲਿਖਿਆ ਸੀ, ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਤੁਹਾਡੀ ਦੁਕਾਨ ਦਾ ਸ਼ਟਰ ਚੱਕਿਆ ਵਾ, ਚੋਰ ਤਾਂ ਅਸੀਂ ਦਬਕਾ ਮਾਰਿਆ, ਉਹ ਨੱਠ ਗਏ, ਪਰ ਹੁਣ ਅੰਦਰ ਕੀ ਕੀ ਸਮਾਨ ਲਗਾਏ ਆ, ਹੋਰ ਨਾ ਨੁਕਸਾਨ ਤੁਹਾਡਾ ਕਰ ਜਾਣ, ਤੁਸੀਂ ਫਟਾਫਟ ਆ ਜਾਓ।
ਕਿੰਨੇ ਕੁ ਵਜੇ ਪਤਾ ਲੱਗਾ ਆਪਾਂ ਨੂੰ?
4 ਕੁ ਵਜੇ ਪਤਾ ਲੱਗਿਆ ਜੀ।
ਹਾਂਜੀ, ਤੇ ਕਿੰਨੇ ਵਿਅਕਤੀ ਸੀਗੇ ਜਿਹੜੇ?
ਉਹ ਤਾਂ ਕਹਿੰਦੇ ਚਾਰ ਜੀ, ਆਪਾਂ ਤਾਂ ਅੱਖੀ ਦੇਖੇ ਨਹੀਂ ਜੀ।
ਕੋਈ ਕੈਮਰੇ ਕੂਮਰੇ 'ਚ ਆਏ ਆ?
ਕੈਮਰੇ 'ਚ ਆਏ ਆ, ਡੀਵੀਆਰ ਇਹਨਾਂ ਦਾ ਤਾਂ ਡੀਵੀਆਰ ਵੀ ਲੈ ਗਏ, ਮੇਰਾ ਡੀਵੀਆਰ ਬਚਿਆ ਵਾ, ਪਰ ਉਹ ਉਹਦੇ ਤਾਰਾਂ ਤੂਰਾਂ ਕੈਮਰੇ ਤੋੜਨ ਕਰਕੇ ਉਹ ਡੀਵੀਆਰ ਸ਼ਾਰਟ ਹੋ ਗਿਆ, ਉਹਦੇ ਵਿੱਚ ਪਿਕਚਰ ਰੁਕ ਰੁਕ ਕੇ ਆਂਦੀ ਮੋਬਾਈਲ 'ਚ, ਤੇ ਹੁਣ ਡੀਵੀਆਰ 'ਚੋਂ ਉਹ ਕਹਿੰਦੇ ਅਸੀਂ ਆ ਕੇ ਕੱਢ ਦਿੰਦੇ ਆ ਤੁਹਾਨੂੰ।
ਤੇ ਸਰ, ਪੁਲਿਸ ਕੰਪਲੇਂਟ ਕੀਤੀ ਸੀ?
ਹਾਂਜੀ, ਪੁਲਿਸ ਕੰਪਲੇਂਟ ਕੀਤੀ, ਪੁਲਿਸ ਆ ਕੇ ਸਾਰੀ ਰਿਪੋਰਟ ਲਿਖ ਕੇ ਲੈ ਗਈ।
ਤੇ ਸਵੇਰੇ 4 ਕੁ ਵਜੇ ਭਾਈ ਸਾਡੀ ਦੁਕਾਨ ਦੇ ਸਾਰੇ ਸ਼ਟਰ ਪੱਟੇ ਹੋਏ ਸੀਗੇ, ਕੈਮਰੇ ਵਗੈਰਾ ਸਾਰੇ ਲਾ ਕੇ, ਡੀਵੀਆਰ ਲਾ ਕੇ ਲੈ ਗਏ। ਤੇ ਕੁਛ ਮੇਰੇ ਗੱਲੇ 'ਚ ਕੈਸ਼ ਪਿਆ ਸੀ 15 ਕੁ ਹਜ਼ਾਰ ਰੁਪਈਆ, ਨਾ ਵਿੱਚ ਪਰਚੀਆਂ ਪੁਰਚੀਆਂ ਸੀ ਨਾਲ ਹੀ, ਤੇ ਕੁਛ ਇੰਪੋਰਟਡ ਮੈਡੀਸਿਨ ਸੀਗੀਆਂ। ਉਹ ਸਾਰੀਆਂ ਜਦੋਂ ਮੈਂ ਆਇਆ ਸਭ ਕੁਝ ਗੱਲਾ ਗੁੱਲਾ ਪੱਟਿਆ ਸੀ, ਸਭ ਕੁਝ, ਕੁਛ ਵੀ ਹੈ ਨਹੀਂ ਸੀਗਾ। ਡੀਵੀਆਰ ਵੀ ਨਾਲ ਹੀ ਲੈ ਗਏ, ਕੈਮਰੇ ਆਹ ਸਾਰੇ ਕੈਮਰੇ ਕੁਮਰੇ ਪੱਟ ਕੇ ਲੈ ਗਏ।
ਆਪਾਂ ਨੂੰ ਕਿੱਦਾਂ ਪਤਾ ਲੱਗਾ?
ਭਾਈ ਸਵੇਰੇ 4 ਵਜੇ ਸਾਡੇ ਗੁਆਂਢੀ ਹੈਗੇ ਭਾਰਤ ਮੈਡੀਕਲ ਹਾਲ, ਇਹਨਾਂ ਦੀ ਵੀ ਦੁਕਾਨ ਦੇ ਸ਼ਟਰ ਪੱਟ ਹੋਏ। ਕੋਈ ਨਿਹੰਗ ਸਿੰਘ ਜਾਂਦੇ ਪਏ ਸੀਗੇ ਤੇ ਉਹਨਾਂ ਨੇ ਸਾਨੂੰ ਨਾ ਇਹਨਾਂ ਦੀ ਦੁਕਾਨ ਦੇ ਬਾਹਰ ਫੋਨ ਨੰਬਰ ਲਿਖਿਆ ਹੋਇਆ ਆ ਵੀ ਉਹਨਾਂ ਨੇ ਇਹਨਾਂ ਨੂੰ ਫੋਨ ਕੀਤਾ ਤੇ ਅਸੀਂ ਫਿਰ ਆਏ, ਇਹਨਾਂ ਨੇ ਫਿਰ ਮੈਨੂੰ ਫੋਨ ਕੀਤਾ ਤੇ ਆ ਕੇ ਫਿਰ ਦੇਖਿਆ ਵੀ ਸਾਡੀ ਦੁਕਾਨ ਤੇ ਆਹ ਕੰਮ ਆ।
ਪੁਲਿਸ ਕੰਪਲੇਂਟ ਕੀਤੀ ਸਰ?
ਪੁਲਿਸ ਕੰਪਲੇਂਟ ਭਾਈ ਉਸੇ ਵੇਲੇ ਅਸੀਂ ਕੰਟਰੋਲ ਰੂਮ 'ਚ ਫੋਨ ਕਰ ਦਿੱਤਾ ਸੀਗਾ ਜੀ, ਤੇ ਪੀਸੀਆਰ ਵਾਲੇ ਤੇ ਇੱਕ ਇੰਸਪੈਕਟਰ ਸਾਹਿਬ ਹੋਰ ਆਏ ਸੀਗੇ ਸਵੇਰੇ 6 ਕੁ ਵਜੇ ਲਾ ਕੇ, ਉਹਨਾਂ ਨੇ ਸਾਰੀ ਕੰਪਲੇਂਟ ਕੰਪਲੂਟ ਤਾਂ ਉਹਨਾਂ ਨੂੰ ਲਿਖਾਤੀ ਆ। ਬਾਕੀ ਤਾਂ ਦੇਖੋ।
ਕੋਈ ਸੀਸੀਟੀਵੀ ਕੈਮਰੇ 'ਚ ਆਇਆ ਹੋਵੇ?
ਸੀਸੀਟੀਵੀ ਭਾਈ ਲਾ ਕੇ ਹੀ ਲੈ ਗਏ, ਸੀਸੀਟੀਵੀ ਲਾ ਕੇ ਲੈ ਗਏ, ਡੀਵੀਆਰ ਵੀ ਨਾਲ ਹੀ ਲੈ ਗਏ, ਸਾਰੇ ਕੈਮਰੇ ਵਗੈਰਾ ਨਾਲ ਹੀ ਲੈ ਗਏ।